ਇਸ ਵੇਲੇ ਦੀ ਬੜੀ ਹੀ ਮੰਦਪਾਕੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ 22 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ ਦੱਸਦੀ ਹੈ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਉੱਤੇ ਮਾਈਕ ਬਾਗੋ ਕਾਲਜ ਦੀ ਖਾਲੀ ਗਰਾਊਂਡ ਹੈ ਔਰ ਇਸ ਗਰਾਊਂਡ ਦੇ ਵਿੱਚ ਹੀ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ ਤਸਵੀਰਾਂ ਜਿਉਂ ਨੇ ਉਹ ਵੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਤਸਵੀਰਾਂ ਵੇਖ ਸਕਦੇ ਹੋ ਮੌਕੇ ਤੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਾ ਹੈ ਪੁਲਿਸ ਦੇ ਵੱਲੋਂ ਬਕਾਇਦਾ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ ਦੱਸਦੀ ਹੈ ਕਿ ਨੌਜਵਾਨ ਦੀ ਪਛਾਣ ਕਰਨ ਨਾਮ ਤੋਂ ਹੋਈ ਤਸਵੀਰਾਂ ਜੋ ਨੇ ਨੌਜਵਾਨ ਦੇ ਉਹ ਵੀ ਤੁਹਾਨੂੰ ਸਾਂਝੀ ਕਰ ਰਹੇ ਆ ਵੇਖ ਸਕਦੇ ਹੋ ਪਰਿਵਾਰ ਦਾ ਜਵਾਨ ਪੁੱਤ ਸੀ ਜਿਸ ਦੀ ਅੱਜ ਨਸ਼ੇ ਨੇ ਜਾਨ ਲੈ ਲਈ ਹੈ ਤਾਂ ਮੌਕੇ ਤੇ ਪਰਿਵਾਰਿਕ ਮੈਂਬਰ ਵੀ ਪਹੁੰਚੇ ਨੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਦੱਸਦੀ ਹੈ ਕਿ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਉੱਥੇ ਹੀ ਉਸ ਮੁਹਿੰਮ ਦੀ ਇਹ ਤਸਵੀਰ ਜੋ ਹੈ ਉਹ ਸਾਹਮਣੇ ਆ ਰਹੀ ਹੈ ਜਿੱਥੇ ਕਿ ਅੱਜ ਦਿਨ ਹੀ ਨਸ਼ੇ ਦੇ ਨਾਲ ਕਈ ਘਰਾਂ ਦੇ ਘਰ ਤਬਾਹ ਹੋ ਰਹੇ ਨੇ ਤਾਂ ਹੁਣ ਇੱਕ ਨਸ਼ੇ ਦੇ ਕਾਰਨ ਹੀ ਇੱਕ ਜਵਾਨ ਨੌਜਵਾਨ ਦੀ ਜਾਨ ਚਲੀ ਗਈ ਹੈ ਵੇਖ ਸਕਦੇ ਹੋ ਕਾਲਜ ਦੀ ਖਾਲੀ ਗਰਾਊਂਡ ਹੈ ਜਿੱਥੇ ਨੌਜਵਾਨ ਦੀ ਲਾਸ਼ ਬਰਾ ਕੀਤਾ ਔਰ ਨਸ਼ੇ ਦੀ ਓਵਰਡੋਸ ਦੇ ਨਾਲ ਹੀ ਉਸ ਦੀ ਮੌਤ ਹੋ ਗਈ ਹੈ ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਔਰ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ ਪਰ ਦੇਖ ਸਕਦੇ ਹੋ ਸਮਾਜ ਦੇ ਵਿੱਚ ਫੈਲੇ ਇਸ ਨਸ਼ੇ ਨੇ ਇੱਕ ਪਰਿਵਾਰ ਨੂੰ ਝਾੜ ਕੇ ਰੱਖ ਦਿੱਤਾ ਹੈ ਪਰਿਵਾਰ ਦਾ ਜਮਾਨ ਪੁੱਤ ਸੀ ਜਿਸ ਦੀ ਅੱਜ ਨਸ਼ੇ ਦੀ ਓਵਰਡੋਸ ਦੇ ਨਾਲ ਮੌਤ ਹੋ ਗਈ ਹੈ ਇਹ ਮੇਰੇ ਦੋਰ ਦਾ ਮੁੰਡਾ ਛੋਟੇ ਛੋਟੇ ਹੁੰਦੇ ਤਿੰਨ ਭੈਣ ਭਰਾ ਹੈ ਇੱਕ ਮੇਰੇ ਕੋ ਕੁੜੀ ਆ ਦੋ ਮੇਰੇ ਕੋ ਮੁੰਡੇ ਆ ਅਗਰ ਉਹਦੇ ਕੰਮ ਤੇ ਆਇਆ ਅਹੀਂ ਤੇ ਇਹ ਜੋਗੇ ਨਹੀਂ ਤੇ ਖਫਣ ਜੋਗੇ ਖੜੀ ਗਰਾਈ ਕਰਕੇ ਫੇਰ ਅਹੀਂ ਇਹਨਾਂ ਨੂੰ ਜੰਨੂ ਕਰਨਾ ਪੁੱਛੋੜਦੇ ਕਿਤੇ ਕਿ ਲਵਣਾ ਸੀ ਅੰਦਰ ਵਿੱਚ ਪਤਾ ਨਹੀਂ ਕੋਈ ਟਿਕਾ ਟਾਖਾ ਲਾਇਆ ਕਰੋ ਤੇ ਕੰਮ ਤੇ ਆਇਆ ਇਹ ਨਸ਼ੇ ਪਹਿਲਾਂ ਵੀ ਹਾਂ ਬੜੇ ਇਹ ਗੱਲ ਉਹਹੀਂ ਨਹੀਂ ਕਹਿੰਦੇ ਪਤਾ ਨਹੀਂ ਬੇਟਾ ਸਾਨੂੰ ਨਹੀਂ ਪਤਾ ਵੀ ਕਿੱਥੋਂ ਆਵੇ ਵਿਚਾਰੇ ਮਾਲਕ ਉਹ ਵੀ ਵਿਚਾਰੇ ਸਾਨੂੰ ਆਉਂਦੇ ਹੁੰਦੇ ਆਵੇ ਮਾਲਕ ਖਲੋਤੇ ਉਹਨਾਂ ਨੂੰ ਵਿਚਾਰੇ ਨੂੰ ਪੁੱਛ ਲੋ ਕੰਮ ਤੇ ਉੱਥੇ ਜਾਂਦਾ ਜ਼ਾਹਿਰੋ ਜੀ ਅਹੀਂ ਤੇ ਕਿਹ ਜੋਗੇ ਨਹੀਂ ਹੈਗੇ ਬਾਜੀ ਰਗੂ ਨਾ ਜੀ ਅੱਜ ਕਿੱਥੋਂ ਰੈਣ ਵਾਲੇ ਜੀ ਆ ਭਾਈ ਦਰਗਨੋ ਢੀਸ਼ੇਰਾ ਪੰਜਾਬ ਜਿਹਦੇ ਇਹ ਕੀ ਗੱਲ ਇਹ ਭਾਈ ਸਵੇਰੇ ਕੰਮ ਤੇ ਚਲ ਗਿਆ ਸੀ ਤੇ ਰਾਤੀ ਵਾਪਸ ਨਹੀਂ ਆਇਆ ਆਪਾਂ ਸੋਚਿਆ ਘਰੇ ਉੱਥੇ ਕਿਤੇ ਕੰਮ ਤੇ ਚਲ ਗਿਆ ਨਾ ਹੋਰ ਕਿਤੇ ਇਹਨਾ ਨਾ ਕਰਦਾ ਜੀ ਕਿੰਨੀ ਉਮਰ ਹੈਗੀ ਇਹਦੀ ਹੈਗੀ 20 22 ਸਾਲ ਹੈਗੀ ਹਾਂਜੀ ਸਗਾ ਭਰਾ ਹੈ ਸਗਾ ਭਰਾ ਵੱਡਾ ਹੈ ਵੱਡਾ ਭਰਾ ਜੀ ਕੰਮ ਕੀ ਕਰਦਾ ਕੰਮ ਭਾਈ ਗੱਡੀਆਂ ਦਾ ਕਰਦਾ ਕਾਰ ਵਾਸ਼ਿੰਗ ਦਾ ਠੀਕ ਹੈ ਸਵੇਰੇ ਕੰਮ ਤੇ ਗਿਆ ਸੀ ਹਾਂਜੀ ਹਾਂਜੀ ਅੱਜ ਸਵੇਰੇ ਜਾਂ ਕੱਲ ਕੱਲ ਸਵੇਰੇ ਗਿਆ ਸੀ ਠੀਕ ਹੈ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਰਾਤੀ ਇਹਨੂੰ ਡੀਗਦੇ ਦੇ ਆਇਆ ਨਹੀਂ ਤੇ ਉਹ ਤੋਂ ਬਾਰੇ ਭਾਈ ਹੁਣਾਂ ਨੇ ਆ ਕੇ ਦੱਸਿਆ ਇਹ ਆਂਦੇ ਇਤਰਾ ਮੁੰਡਾ ਤੁਹਾਡਾ ਉੱਥੇ ਡਿੱਗਾ ਵਾ ਠੀਕ ਹੈ ਤੇ ਫਿਰ ਆ ਕੇ ਦੇਖਿਆ ਕਿ ਕੀ ਨਸ਼ਾ ਨੂੰ ਸੀ ਕਰਤਾ ਹੀ ਕੋਈ ਭਾਈ ਇਹਨੇ ਸਮਾਨ ਲਾਂਦਾ ਸੀ ਤੇ ਇਹ ਮੁੰਡਿਆਂ ਦੇ ਨਾਲ ਜਾ ਜਾ ਕੇ ਨਾ ਬਾਹਰ ਟਾਣੀਆਂ 'ਚ ਬੈ ਬੈ ਕੇ ਇਹਨੇ ਸਮਾਨ ਸ਼ੁਰੂ ਕਰਤਾ ਸੀ ਅੱਛਾ ਤੇ ਪਤਾ ਕੁਝ ਆਪਰੇ ਭਾਈ ਬੜਾ ਮਾਰਦੇ ਹੀ ਬੜਾ ਇਹਨੂੰ ਚੈੱਕ ਕਰਦੇ ਹੀ ਤੇ ਇਹ ਹੜਦਾ ਨਹੀਂ ਪਰ ਆਣੀ ਕਿੱਥੋਂ ਸਮਾਨ ਜਾ ਲੈ ਆਉਂਦਾ ਇਹ ਲੈ ਕੇ ਕਿੱਥੋਂ ਆਉਂਦਾ ਇਹ ਨਹੀਂ ਭਾਈ ਪਤਾ ਹੈ ਤੇ ਤਾਨੂੰ ਨਹੀਂ ਪਤਾ ਕਿਥੋਂ ਨਹੀਂ ਭਾਈ ਆਪਾਂ ਕਰੀਏ ਕੰਮ ਹੋ ਗਿਆ ਇਹਨੂੰ ਇੱਕ ਵਾਰ ਸ਼ਾ ਕਰਦੇ ਠੀਕ ਹੈ ਇਹਨੂੰ ਭਾਈ 2-3 ਮਹੀਨੇ ਹੋ ਗਏ ਹੋਣੇ ਇਹ ਠੀਕ ਹੈ ਤੇ ਹੁਣ ਵੀ ਕੀ ਟੀਕੇ ਦੇ ਨਾਲ ਹੀ ਉਹਦੀ ਡੱਟ ਹੋਈ ਹੈ ਭਾਈ ਇਹ ਰਿਹਾ ਹੁਣ ਕਹਿ ਨਹੀਂ ਸਕਦਾ ਕਿੰਨੀ ਉਮਰ ਆਦੀ ਭਾਈ 22 ਸਾਲ ਉਮਰ ਦੀ ਨਹੀਂ ਵਿਆਹ ਨਹੀਂ ਵਿਆਹ ਨਹੀਂ ਹੋਇਆ ਕਿਉਂ ਕਾਰਨ ਕੀ ਲੱਗਦਾ ਤੁਹਾਨੂੰ ਤੁਹਾਨੂੰ ਲੱਗਦਾ ਕਿ ਟੀਕੇ ਦਾ ਨਾਲ ਹੋਈ ਹੈ ਜਾਂ ਹੋਰ ਕਿਤੇ ਚੀਜ਼ ਨਾਲ ਭਾਈ ਜਿਹੜਾ ਬੰਦਾ ਨਹੀਂ ਕਰਦਾ ਨਾ ਉਹ ਤੇ ਤਨਪਰਾ ਹੋਈ ਜਾਂਦਾ ਬੰਦੇ ਦਾ ਮੇਰਾ ਨਾਂ ਪਾਈ ਜੁਹਾਰ ਸਿੰਘ ਆ ਮੈਂ ਓਨਰ ਆ ਠੇਲੋਕਾਰ ਕੇ ਰਦਮ ਜੀਠਾ ਰੋਡ ਦੇ ਤੇ ਆਪਣੀ ਵਰਕਸ਼ਾਪ ਹੈਗੀ ਆ ਇਹ ਮੁੰਡਾ ਆਪਣੇ ਕੰਮ ਕਰਦਾ ਪਿਛਲੇ ਕਈ ਸਾਲਾਂ ਤੋਂ ਕੰਮ ਕਰਦਾ ਪਿਆ ਹੈ ਤੇ ਹਾਂ ਸਮਾਂ ਸਮੂਹ ਤਾਂ ਲੋਂਦਾ ਹੀ ਯਾਰ ਨੂੰ ਸਮਝਾਇਆ ਵੀ ਹੀ ਕਈ ਵਾਰੀ ਕਿ ਹਾਂ ਵੀ ਨਾ ਲਾਲ ਨਾ ਲਾ ਥੋੜੇ ਦਿਨ ਪਹਿਲਾਂ ਵੀ ਚਾਰ ਪੰਜ ਦਿਨ ਗੈਪ ਰਿਆ ਵਾ ਫਿਰ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਆ ਰਿਹਾ ਹੀ ਪਰ ਇਕਦਾਂਮੀ ਮੈਨੂੰ ਤਾਂ ਆਪ ਸਵੇਰ ਦਾ ਦੁਕਾਨ ਤੇ ਨਹੀਂ ਆਇਆ ਆਪੇ ਦੇ ਘਰੇ ਫੋਨ ਫਨ ਕੀਤਾ ਤੇ ਤੇ ਘਰ ਦੇ ਕਹਿੰਦੇ ਕਿ ਹਾਂ ਵੀ ਆਇਆ ਨਹੀਂ ਅਜੇ ਤੱਕ ਤੇ ਪਤਾ ਕਰਦੇ ਆ ਤੇ ਆ ਹੁਣ ਇੱਕਦਾਂਮੀ ਫੋਨ ਆਇਆ ਕਿ ਹਾਂ ਵੀ ਮੁੰਡਾ ਪੂਰਾ ਹੋ ਗਿਆ ਵਾ ਸਮਾਰਟ ਫੋਨ ਕਿਥੋਂ ਲੈਂਦਾ ਸੀ ਕਦੇ ਇਸ ਬਾਰੇ ਇਹਨੇ ਗੱਲਬਾਤ ਕੀਤੀ ਤਾਂ ਦੇਣਾ ਸਮਾਨ ਜੀ ਮੇਰੇ ਖਿਆਲ ਦੇ ਨਾਲ ਪ੍ਰੇਮ ਨਾ ਜਿਹੜਾ ਅੱਗੇ ਬਾਈਪਾਸ ਤੋਂ ਅਗਲੇ ਬੰਦੇ ਏਰੀਆ ਹੈਗਾ ਵਾ ਆਰਮਨਗਰ ਉੱਥੇ ਹੈਗੇ ਉੱਥੇ ਮੁੰਡਿਆਂ ਦਾ ਜਾਂਦਾ ਜੁੰਦਾ ਹੀ ਏ ਵੈ ਕਦੀ ਕਦੀ ਪੈਟੀਕੂਲਰ ਬੰਦੇ ਦਾ ਨਾਮ ਨਹੀਂ ਆਪਾਂ ਨੂੰ ਦੱਸਿਆ ਇਹਨੇ ਕਿ ਹਾਂ ਵੀ ਕਿੱਥੋਂ ਕਿੱਦਾਂ ਵਾ ਉਸ ਇਲਾਕੇ ਤੋਂ ਲੈ ਕੇ ਹੁੰਦਾ ਰਿਹਾ ਹਾਂਜੀ ਹਾਂਜੀ ਉਸੇ ਇਲਾਕੇ ਤੋਂ ਲੈ ਕੇ ਹੁੰਦਾ ਰਿਹਾ ਕਿੰਨੀ ਉਮਰ ਸੀ ਇਹ ਲੜਕੇ ਦੀ ਉਮਰ ਮੇਰੇ ਖਿਆਲ ਦੇ ਨਾਲ 20-22 ਸਾਲ ਦੇ ਕਰੀਬ-ਕਰੀਬ ਹੋਣੀ ਆ ਇਹ ਨਹੀਂ ਅਨਮੈਰਿਡ ਹੀ ਇਹਦੇ ਬਚਾਦੇ ਮਾਪਿਓ ਛੋਟੇ ਹੁੰਦੇ ਆਂ ਮਤਲਬ ਗੁਜ਼ਰ ਗਏ ਆ ਤੇ ਚਾਚੀ ਇਹਦੀ ਇਹਦੀ ਕਾਫੀ ਇਹਨੂੰ ਸੰਭਾਲਦੀ ਸੀ ਧਿਆਨਤੀਉਂ ਰੱਖਦੀ ਸੀ ਇਹਨਾਂ ਦਾ ਤੇ ਇੱਕ ਛੋਟਾ ਭਰਾ ਵਾ ਇਹਦਾ ਪਤਾ ਨਹੀਂ ਲੱਗਾ ਯਾਰ ਜਿਹੜਾ ਉਸ ਵਿਅਕਤੀ ਦੀ লাশ ਮਿਲੀ ਨੋਟਾ ਇੱਕ ਤੋਂ ਪ੍ਰਿੰਸੀਪਲ ਸਾਹਿਬ ਦਾ ਪਾਈਪਕ ਕੋਲ ਤੋਂ ਫੋਨ ਆਇਆ ਸੀਗਾ ਜਿੱਦ ਮਤਲਬ ਡੈੱਡ ਬੋਡੀ ਮਿਲੀ ਹੈ ਜੋ ਮੰਦੀ ਮੌਕੇ ਤੇ ਕਾਰਵਾਈ ਕੀਤੀ ਜਾਏਗੀ ਇਹਨਾਂ ਨੂੰ ਡੈੱਡ ਬੋਡੀ ਪੋਸਟਮਾਰਟ ਕਰਵਾਉਣਾ ਪਤਾ ਲੱਗਾ ਕਿ ਅਜੇ ਫਿਰਾਲ ਕੁਝ ਨਹੀਂ ਪਤਾ ਲੱਗਾ ਪੋਸਟਮਾਰਟ ਅਮੰਦਰਪੁਰ ਤੋਂ ਪਤਾ ਚੱਲੇਗਾ ਕਿ ਇੱਕ ਸਰਿੰਜੀ ਵੀ ਮਿਲੀ ਹੈ ਉੱਥੇ ਨਛਰੀ ਹਾਲਤ ਦੇ ਵਿੱਚ ਲੱਗਦਾ ਨਹੀਂ ਕੀ ਮੈਂ ਦੇਖ ਰਿਹਾ ਹਾਂ ਜੇ ਕੋ ਹਸਰੰਦ ਹੋਊਗਾ ਦੱਸੇ ਲੇਕਿਨ ਇਸ ਤੋਂ ਲੱਗਦਾ ਹੈ ਕਿ ਇਹ ਕੀਆ ਜਾ ਰਿਹਾ ਹੈ ਲਗਾਤਾਰ ਉਹ ਨਸ਼ਾ ਕਰਦਾ ਸੀ ਉਹ ਇਹ ਇਹ ਪੋਸਟਮਾਰਟ ਹੋਣ ਤੇ ਹੀ ਪਤਾ ਚੱਲੇਗਾ ਕੀ ਕੀ ਕਾਰਨ ਮੌਤ ਦਾ ਕੀ ਕਾਰਨ ਹੈ ਕਿ ਪੋਸਟਮਾਰਟ ਹੁੰਦਾ ਰਿਪੋਰਟ ਆਏ ਮਾਲਕ ਬੰਦੇ ਨੇ ਪਹਿਲਾਂ ਕਿਹਾ ਜਾ ਰਿਹਾ ਕਿ ਮਜੀਠਾ ਰੋਡ ਤੇ ਨਸ਼ਾ ਲੈਂਦਾ ਸੀ ਨਸ਼ਾ ਕਰਦਾ ਸੀ ਕਾਫੀ ਟਾਈਮ ਤੋਂ ਸਰ ਲੇਖੋ ਕਹਿਣਾ ਤਾਂ ਆਪਾਂ ਜੋ ਮੈਡੀਕਲ ਰਿਪੋਰਟ ਹੈ ਉਹਦੇ ਮੁਤਾਬਕ ਮੰਦੀ ਕਰ ਰਹੀ ਹੋਏਗੀ ਉਹਦੇ ਮੁਤਾਬਕ ਆਪਾਂ ਦੱਸਾਂਗੇ ਕੀ ਕਰਦਾ ਕਿ ਨਹੀਂ ਕਰਦਾ ਸੀ ਕਿਹੜਾ ਕੋਈ ਹੋਰ ਵੀ ਕੋਈ ਕਾਰਨ ਨਿਕਲ ਸਕਦਾ ਹੈ ਆਪਾਂ ਇੰਜੈਕਸ਼ਨ ਕਰੀ ਖਰੇਗਾ ਇਹ ਉਹਦੇ ਪਰਿਵਾਰ ਕਹਿ ਰਹੇ ਕਿ ਨਸ਼ਾ ਆਦੀ ਸੀ ਇਹ ਇਹਦੇ ਮੁਤਾਬਕ ਚੈਕ ਨਿਕਲਦੀ ਹੈ ਤੁਹਾਡੇ ਚੈਕ ਨਿਕਲ ਨਹੀਂ ਦਿਖਦਾ ਕਿ ਸ਼ਾਂਤ ਨੂੰ ਕੁਝ ਖਾਦਾ ਵੀ ਹੋ ਸਕਦਾ ਜੋ ਵੀ ਕਾਰਨ ਹੋਏਗਾ ਉਦੋਂ ਮੈਂ ਤਬੂ ਬੰਦੀ ਕਾਰਵਾਈ ਕੀਤੀ ਹੈਗੀ